ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪੰਜਾਬ 'ਚ ਦਿਨੋਂ ਦਿਨ ਸੜਕ ਹਾਦਸਿਆਂ ਵਿੱਚ ਲਗਾਤਾਰ ਹੋਰ ਵਾਧੇ ਜਾ ਰਹੇ ਹਨ। ਕੀਮਤੀ ਜਾਨਾਂ ਦੀ ਮੌਤ ਦੇ ਮੂੰਹ 'ਚ ਜਾ ਰਹੀਆਂ ਹਨ। ਇਸ ਤਰ੍ਹਾਂ ਹੀ ਦਰਦਨਾਕ ਸੜਕੀ ਹਾਦਸਾ ਵਾਪਰਿਆ ਨਾਭਾ ਦੇ ਬੌੜਾਂ ਗੇਟ ਵਿਖੇ, ਜੋ ਕਿ ਰਸਤੇ ਦੇ ਵਿੱਚ ਬਣਿਆ ਹੋਇਆ ਬਹੁਤ ਬੜਾ ਖੱਡਾ ਲੋਕਾਂ ਲਈ ਨਿੱਤ ਨਵੀਆਂ ਮੁਸੀਬਤਾਂ ਖੜ੍ਹਾ ਕਰ ਦਿੰਦਾ ਹੈ। ਇਸ ਤਰ੍ਹਾਂ ਹੀ ਨਾਭਾ ਦੀ ਇੱਕ ਨਿੱਜੀ ਫੈਕਟਰੀ 'ਚ ਕੰਮ ਕਰਦੇ ਮਾਮਲੇ 'ਚ ਪੁਲਿਸ ਨੇ ਹਾਦਸਾਗ੍ਰਸਤ ਹੋ ਗਿਆ, ਕਿਉਂਕਿ ਉਹ ਕੰਮ ਕਰਕੇ ਜਦ ਆਪਣੇ ਘਰ ਤੋਂ ਵਾਪਸ ਕੰਮ ਤੋਂ ਜਾ ਰਿਹਾ ਸੀ ਤਾਂ ਉਸ ਦੇ ਉੱਪਰ ਮੋਟਰਸਾਈਕਲ ਚਾਲਕ ਟਰੇਲੇ ਦੇ ਟਾਇਰ ਦੇ ਨੀਚੇ ਆਉਣ ਦੇ ਕਾਰਨ ਉਸ ਦੀ ਮੌਤ ਹੋ ਗਈ ਹੈ। ਮ੍ਰਿਤਕ ਪਟਿਆਲੇ ਦਾ ਰਹਿਣ ਵਾਲਾ ਸੀ, ਜੋ ਕਿ ਨਾਭੇ ਦੀ ਇੱਕ ਨਿੱਜੀ ਫੈਕਟਰੀ ਵਿੱਚ ਕੰਮ ਕਰਦਾ ਸੀ। ਮਾਮਲੇ 'ਚ ਪੁਲਿਸ ਨੇ ਲਾਸ਼ ਆਪਣੇ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਟਰੇਲਾ ਚਾਲਕ ਮੌਕੇ ਤੋਂ ਟਰੇਲਾ ਛੱਡ ਕੇ ਫਰਾਰ ਹੋ ਗਿਆ ਹੈ। ਨਾਭਾ ਦੇ ਬੌੜਾਂ ਗੇਟ ਵਿੱਚ ਟਰਾਲਾ ਚਾਲਕ ਦੀ ਅਣਗਹਿਲੀ ਕਾਰਨ ਮੋਟਰਸਾਈਕਲ ਸਵਾਰ ਦੀ ਮੌਤ ਹੋ ਜਾਣ ਦੀ ਸਮਾਚਾਰ ਪ੍ਰਾਪਤ ਹੋਇਆ ਹੈ। ਮ੍ਰਿਤਕ ਪਟਿਆਲੇ ਦਾ ਰਹਿਣ ਵਾਲਾ ਸੀ, ਜਿੱਥੇ ਕਿ ਉਸ ਦੇ ਕਾਰਨ ਕਿਉਂਕਿ ਜੋ ਟੋਏ ਬਣੇ ਹੋਏ ਹਨ ਉਹ ਰੋਜ਼ ਹਾਦਸਿਆਂ ਦਾ ਕਾਰਨ ਬਣਦੇ ਨਜ਼ਰ ਆ ਰਹੇ ਹਨ, ਜਿੱਥੇ ਕਿ ਇਸ ਸੰਬੰਧੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਨਾਭਾ ਫੈਕਟਰੀ 'ਚ ਕੰਮ ਕਰਦੇ ਟਰੇਲਾ ਚਾਲਕ ਦੇ ਅਣਗਹਿਲੀ ਕਾਰਨ ਹੋਏ ਹਾਦਸੇ ਵਾਪਰੇ। ਅਜੇ ਮ੍ਰਿਤਕ ਪਰਿਵਾਰ ਦੇ ਮੈਂਬਰਾਂ ਨੂੰ ਬਿਆਨ ਲੈ ਕੇ ਅਗਲੀ ਕਾਰਵਾਈ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਾਭਾ ਦੇ ਬੌੜਾਂ ਗੇਟ ਦੀਆਂ, ਕਿਉਂਕਿ ਇੱਥੇ ਬਣੇ ਹੋਏ ਟੋਇਆਂ ਦੇ ਵਿੱਚ ਰੋਜ਼ ਕਦੇ ਟਰੱਕਾਂ ਦੇ ਟਾਇਰ ਅੜ ਜਾਂਦੇ ਹਨ, ਜਦ ਕੋਈ ਕੋਈ ਵੀ ਸਮਾਚਾਰ ਨਹੀਂ ਪ੍ਰਾਪਤ ਹੋ ਰਿਹਾ ਕਿ ਰੋਜ਼ ਨਵੀਆਂ ਨਿੱਤ ਨਵੇਂ ਹਾਦਸੇ ਹੁੰਦੇ ਨਜ਼ਰ ਆ ਰਹੇ ਹਨ। ਕਦੋਂ ਇਸ ਸੰਬੰਧੀ ਸਰਕਾਰ ਸੰਗਿਆਨ ਲਵੇਗੀ? ਕਦੋਂ ਤੱਕ ਇਹ ਸੜਕਾਂ ਦੀ ਮੁਰੰਮਤ ਹੋਵੇਗੀ? ਕਿਉਂਕਿ ਰੋਜ਼ ਹੋ ਰਹੇ ਨਿੱਤ ਨਵੇਂ ਹਾਦਸਿਆਂ ਤੋਂ ਸਰਕਾਰ ਅਤੇ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ। ਕੀ ਪ੍ਰਸ਼ਾਸਨ ਵੱਡੀ ਹਾਦਸੇ ਨੂੰ ਦੇਖਦਾ ਨਜ਼ਰ ਆਵੇਗਾ? ਜਦੋਂ ਕੋਈ ਬੜਾ ਹਾਦਸਾ ਹੋਵੇਗਾ ਤਾਂ ਫੌਰਨ ਕਾਰਵਾਈਆਂ ਸ਼ੁਰੂ ਹੋ ਜਾਂਦੀਆਂ ਹਨ, ਜਾਂਚਾਂ ਵੀ ਸ਼ੁਰੂ ਹੋ ਜਾਂਦੀਆਂ ਹਨ, ਪਰ ਜੇਕਰ ਸਮੇਂ ਸਹਿੰਦੇ ਇਹਦਾ ਕੋਈ ਪ੍ਰਬੰਧ ਨਾ ਕੀਤਾ ਗਿਆ ਤਾਂ ਆਉਣ ਵਾਲੇ ਦਿਨਾਂ 'ਚ ਹੋਰ ਵੀ ਹਾਦਸੇ ਹੋ ਸਕਦੇ ਹਨ। ਜਿੱਥੇ ਕਿ ਨਾਭੇ ਦੇ ਵਿੱਚ ਟ੍ਰੈਫਿਕ ਦਿਨੋਂ ਦਿਨ ਵੱਧਦੀ ਨਜ਼ਰ ਆ ਰਹੀ ਹੈ, ਇਸ ਨੂੰ ਲੈ ਕੇ ਸਰਕਾਰ ਵੱਲੋਂ ਕੋਈ ਉਪਰਾਲੇ ਨਹੀਂ ਕੀਤੇ ਜਾ ਰਹੇ, ਕਿਉਂਕਿ ਜਾਂ ਓਵਰ ਬ੍ਰਿਜ ਜਾਂ ਕੋਈ ਪੁਲ ਬਣਵਾਏ ਜਾਣ ਜਿਸ ਦੇ ਨਾਲ ਨਾਭਾ ਬੌੜਾਂ ਗੇਟ ਦੇ ਵਿੱਚ ਟ੍ਰੈਫਿਕ ਤੇ ਨਿਜਾਤ ਮਿਲ ਸਕੇ, ਕਿਉਂਕਿ ਇੱਥੇ ਟ੍ਰੈਫਿਕ ਦੇ ਜਾਮ ਸਮੱਸਿਆ ਦੇ ਨਾਲ ਬਹੁਤ ਲੰਬੇ ਲੰਬੇ ਜਾਮ ਲੱਗ ਜਾਂਦੇ ਹਨ, ਜੋ ਕਿ ਰੋਜ਼ ਨਿੱਤ ਨਵੇਂ ਹਾਦਸਿਆਂ ਦਾ ਕਾਰਨ ਬਣ ਜਾਂਦੇ ਹਨ। ਤਸਵੀਰਾਂ ਉਹ ਟਰੇਲੇ ਦੇ ਨਜ਼ਰ ਆ ਰਹੀਆਂ ਹਨ, ਜਿਸ ਟਰੇਲੇ ਦੇ ਨਾਲ ਇਹ ਹਾਦਸਾ ਹੋਇਆ ਹੈਗਾ, ਜੋ ਕਿ ਕੋਈ ਸੀਮਿੰਟ ਦੇ ਬਣੇ ਹੋਏ ਪਾਈਪ ਪਿੱਲਰਾਂ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ ਹੈ, ਜਿਸ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਰਿਪੋਰਟ ਗੁਰਪ੍ਰੀਤ ਸਿੰਘ ਬਰਸਟ, ਨਾਭਾ ਤੋਂ।
ਇਹ ਐਕਸੀਡੈਂਟ ਹੋਇਆ, ਪਤਾ ਲੱਗਿਆ ਜੀ ਕੀ ਕਰਤਾ?
ਇਹ ਜੀ ਇਹ ਮੈਨੇਜਰ ਸੀਗਾ ਮੁੰਡਾ ਲੱਗਾ ਫੋਕਲ ਪੁਆਇੰਟ 'ਚ ਆਵੇ ਮੋਰੀਆ, ਪੁੱਤਰ ਹਰੀ ਸ਼ੰਕਰ, ਉਮਰ 35 ਸਾਲ, ਪਟਿਆਲੇ ਤੋਂ। ਇਹ ਫੋਕਲ ਪੁਆਇੰਟ ਤੇ ਜਾ ਰਿਹਾ ਸੀ ਆਪਣੀ ਡਿਊਟੀ ਤੇ ਪਟਿਆਲੇ ਤੋਂ, ਤੇ ਇਧਰੋਂ ਟਰਾਲਾ ਆ ਰਿਹਾ ਸੀਗਾ ਤੇ।
ਇਹਦੀ ਅਣਗਹਿਲੀ ਕਰਕੇ ਉਹਦੇ 'ਚ ਫੇਟ ਲੱਗ ਗਈ, ਉਹਦੀ ਡੈਥ ਹੋ ਗਈ ਮੌਕੇ ਤੇ ਐਟ the spot.
ਮੌਕੇ ਤੇ ਹੀ ਡੈਥ ਹੋ ਗਈ?
ਮੌਕੇ ਤੇ ਡੈਥ ਹੋ ਗਈ ਤੇ ਬਿਆਨ ਲਿਖ ਕੇ ਬਣਦੀ ਕਾਰਵਾਈ ਕਰ।
ਤੇ ਕਿਹੜੀ ਫੈਕਟਰੀ 'ਚ ਸੀਗਾ?
ਇਹ ਇੱਧਰ ਫੋਕਲ ਪੁਆਇੰਟ ਸੀਗਾ। ਕਿਹੜੀ?
Focal point.
JDS focal point.
ਠੀਕ ਹੈ, ਹੁਣ ਕੀ ਕਾਰਵਾਈ ਕਰ ਰਹੇ ਜੀ?
ਹੁਣ ਕਾਰਵਾਈ ਇਹਨਾਂ ਦੇ ਜੋ ਮਤਲਬ ਕਿ ਵਾਰਸ ਆ ਰਹੇ ਨੇ, ਬਿਆਨ ਲਿਖ ਕੇ ਜੋ ਕਹਿਣਗੇ ਉਵੇਂ ਉਹ ਕਾਨੂੰਨ ਮੁਤਾਬਕ ਬਣਦੀ ਕਾਰਵਾਈ।
ਕਿੰਨੇ ਕੁ ਸਾਲ ਉਮਰ ਆ ਮੁੰਡੇ ਲਗਭਗ ਜੀ?
ਇਹਦੀ ਮੁੰਡੇ ਦੀ ਹੈਗੀ ਹੈ ਜੀ ਉਮਰ ਅਬੇ ਮੋਰੀਆ ਦੀ 35 ਸਾਲ।